ਸਤਿ ਸ਼੍ਰੀ ਅਕਾਲ ਜੀ, ਤੁਸੀਂ Lok Sath ਲਾਈਵ ਨਾਲ ਜੁੜੇ ਹੋ। ਪੰਜਾਬ ਸਰਕਾਰ ਵੱਲੋਂ ਹਰੀਕੇ ਬੈਰਾਜ ਤੋਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡਾਂ ਤੱਕ ਮਾਲਵਾ ਨਹਿਰ ਤਜਵੀਜ਼ ਕੀਤੀ ਗਈ ਹੈ। ਉਸ ਨਹਿਰ ਦੀ ਉਸਾਰੀ ਲਈ ਜਿਹੜੀ ਹੈਗੀ ਆ ਉਹ ਰੂਪਰੇਖਾ ਤਿਆਰ ਕੀਤੀ ਜਾ ਰਹੀ ਆ ਔਰ ਜ਼ਮੀਨ ਜਿਹੜੀ ਹੈਗੀ ਆ ਉਹ ਹਾਸਲ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਪਰ ਇਸ ਦੇ ਨਾਲ ਨਾਲ ਜਿਹੜਾ ਹੈਗਾ ਮਾਲਵਾ ਨਹਿਰ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਇਸ ਦੇ ਵਾਸਤੇ ਮਾਲਵੇ ਖੇਤਰ ਦੇ ਕਿਸਾਨਾਂ ਵੱਲੋਂ ਮਾਲਵਾ ਨਹਿਰ ਵਿਰੋਧੀ ਐਕਸ਼ਨ ਕਮੇਟੀ ਬਣਾਈ ਗਈ ਹੈ। ਉਕਤ ਐਕਸ਼ਨ ਕਮੇਟੀ ਵੱਲੋਂ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਨਰੈਣਗੜ੍ਹ ਵਿਖੇ ਮੀਟਿੰਗ ਕੀਤੀ ਗਈ ਹੈ ਔਰ ਮਾਲਵਾ ਨਹਿਰ ਦੇ ਜਿਹੜਾ ਹੈਗਾ ਉਹ ਵਿਰੋਧ ਕੀਤਾ ਜਾ ਰਿਹਾ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮਾਲਵਾ ਕਰਨਾਲ ਨਾਮ ਦੀ ਜਿਹੜੀ ਨਹਿਰ ਸਰਕਾਰ ਕੱਢ ਰਹੀ ਆ, ਸਿਰਫ ਤੇ ਸਿਰਫ ਇੱਕ ਸ਼ੋਸ਼ਾਬਾਜ਼ੀ ਆ, ਇਹ ਜਿਹੜਾ ਫਜ਼ੂਲ ਖਰਚ ਆ, ਕਿਉਂਕਿ ਮਾਲਵਾ ਕਰਨਾਲ ਦੀ ਨਹਿਰ ਕੱਢਣ ਤੋਂ ਬਿਨਾਂ ਵੀ ਸਰ ਸਕਦਾ। ਇੱਕ ਨੰਬਰ ਤਾਂ ਗੱਲ ਇਹ ਆ ਕਿ ਜਿਹੜੀ ਹੈਗੀ ਆ, ਜੇਕਰ ਰਾਜਸਥਾਨ ਸਰਕਾਰ ਨਹਿਰ ਲਈ ਜਗ੍ਹਾ ਦੇ ਸਕਦੀ ਆ ਤਾਂ ਆਪਣੀ ਜਿਹੜੀ ਨਹਿਰ ਦੇ ਵਿੱਚੋਂ ਮੋਘੇ ਕਿਉਂ ਨਹੀਂ? ਅੱਜ ਰਾਜਸਥਾਨ ਨਹਿਰ ਦੇ ਵਿੱਚ ਜਿਹੜਾ ਹੈਗਾ ਇੰਨੀ ਕਪੈਸਿਟੀ ਹੈਗੀ ਆ, 12,000 ਕਿਊਸਸ ਪਾਣੀ ਜਿਹੜਾ ਅਸੀਂ ਦੇਣਾ ਤਾਂ ਉਹਦੇ ਵਿੱਚ 20,000 ਕਿਊਸਸ ਪਾਣੀ ਚੱਲ ਸਕਦਾ। ਔਰ ਦੂਸਰੀ ਗੱਲ ਕਿ ਮਾਨ ਸਰਕਾਰ ਸਿਰਫ ਤੇ ਸਿਰਫ ਵੋਟਾਂ ਹੱਠਣ ਦੇ ਲਈ ਇੱਕ ਕਹਾਣੀ ਬਣਾ ਰਹੀ ਆ, ਬਲਕਿ ਜਿਹੜੀ ਮਾਲਵਾ ਕਰਨਾਲ ਨਾਮ ਦੀ ਨਹਿਰ ਆ ਉਹ ਸਿਰਫ ਤੇ ਸਿਰਫ ਬੁੱਢੇ ਦਰਿਆ ਦਾ ਰੁੱਖ ਮੋੜ ਕੇ ਲੋਕਾਂ ਲਈ ਸਿੰਚਾਈ, ਇਹ ਮਾਨ ਸਰਕਾਰ ਦੇ ਕਹਿਣੇ ਮੁਤਾਬਕ, ਪਰ ਸਾਡੇ ਲਈ ਜਿਹੜਾ ਹੈਗਾ ਇੱਕ ਕੈਂਸਰ ਦੀ ਨਵੀਂ ਟ੍ਰੇਨ ਜਿਹੜੀ ਮਾਲਵਾ ਦੇ ਵਿੱਚੋਂ ਚੱਲੂਗੀ, ਉਹ ਲੈ ਕੇ ਪੰਜਾਬ ਸਰਕਾਰ ਆ ਰਹੀ ਆ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਜੇਕਰ ਤੁਸੀਂ ਪਾਣੀ ਦੇਣਾ ਚਾਹੁੰਦੇ ਹੋ, ਜਿਵੇਂ ਗੰਗ ਨਹਿਰ ਦੇ ਵਿੱਚ ਜੇਕਰ ਮੋਘੇ ਲੱਗ ਸਕਦੇ ਆ ਤਾਂ ਰਾਜਸਥਾਨ ਫੀਡਰ ਦੇ ਵਿੱਚ ਕਿਉਂ ਨਹੀਂ? ਤਾਂ ਜਾਂ ਜਿਹੜੀ ਸਰਹੰਦ ਫੀਡਰ ਨਹਿਰ ਆ, ਜਿਹੜੀ ਇਸ ਤੋਂ ਪਹਿਲਾਂ ਬਣ ਰਹੀ ਆ ਔਰ ਬਣਾਈ ਜਾ ਰਹੀ ਆ, ਉਹਦੀ ਕਪੈਸਿਟੀ ਦੇ ਵਿੱਚ ਵਾਧਾ ਕੀਤਾ ਜਾਵੇ। ਜਿੱਥੇ ਪੰਜਾਬ ਸਰਕਾਰ 2300 ਕਰੋੜ ਇਸ ਨਵੀਂ ਨਿੱਕੀ ਜਿਹੀ ਕੱਸੀ ਦੇ ਉੱਪਰ ਖਰਚਣਾ ਚਾਹੁੰਦੀ ਆ, ਤਾਂ ਉੱਥੇ ਜਿਹੜਾ ਹੈਗਾ 1000 ਕਰੋੜ ਦੇ ਨਾਲ ਸਰਹੰਦ ਫੀਡਰ ਨਹਿਰ ਦੀ ਜਿਹੜੀ ਆ ਬਣਤਰ ਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਆ, ਪਾਣੀ ਦੀ ਸਮਰੱਥਾ ਉਹਦੇ ਵਿੱਚ ਵਧਾਈ ਜਾ ਸਕਦੀ ਆ। ਔਰ ਦੂਸਰੇ ਪਾਸੇ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਰਹੰਦ ਫੀਡਰ ਨਹਿਰ ਦੇ ਉੱਪਰ 300 ਕਰੋੜ ਰੁਪਏ ਦਾ ਖਰਚਾ ਜਿਹੜਾ ਹੈਗਾ ਕਿਸਾਨਾਂ ਦਾ ਕੀਤਾ ਹੋਇਆ, ਜਿਨ੍ਹਾਂ ਨੇ ਲਿਫਟ ਪੰਪ ਆਪਣੇ ਜ਼ਾਤੀ ਮਲਕੀਅਤ ਦੇ ਨਾਲ ਆਪਣੀ ਕਮਾਈ ਦੇ ਵਿੱਚੋਂ ਉਹ ਲਗਾਏ ਹੋਏ ਆ। ਔਰ ਜੋ ਪੰਜਾਬ ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ, ਇਹ ਸਿਰਫ ਤੇ ਸਿਰਫ ਮਾਲਵੇ ਦੇ ਵਿੱਚ ਬੁੱਢੇ ਦਰਿਆ ਦਾ ਪਾਣੀ ਲੈ ਕੇ ਆਉਣਾ ਚਾਹੁੰਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕੋ ਹੀ ਇਲਾਕੇ ਦੇ ਵਿੱਚ ਤਿੰਨ ਨਹਿਰਾਂ ਦੀ ਕੀ ਜ਼ਰੂਰਤ ਆ? ਕਦੇ ਦੇਖਿਆ ਕਿ ਕਿਸੇ ਜੱਟ ਦੇ ਪੁੱਤ ਨੇ ਇੱਕੋ ਥਾਂ ਤੋਂ ਇੱਕੋ ਮੋਟਰ 'ਚੋਂ ਪਾਣੀ ਲਿਆਉਣਾ ਹੋਵੇ ਤਾਂ ਖਾਲੇ ਤਿੰਨ ਜਾਂ ਚਾਰ ਪਾਏ ਹੋਣ? ਤਾਂ ਇਹ ਸਰਕਾਰ ਨੂੰ ਵੀ ਚਾਹੀਦਾ ਜਿਹੜੀ ਸਰਹੰਦ ਫੀਡਰ ਨਹਿਰ ਆ, ਜਾਂ ਤਾਂ ਉਹਦੀ ਸਮਰੱਥਾ ਨੂੰ ਵਧਾਵੇ। ਜੇਕਰ ਰਾਜਸਥਾਨ ਜ਼ਮੀਨ ਦੇ ਸਕਦੀ ਆ ਤਾਂ ਫਿਰ ਉਹਦੇ ਵਿੱਚੋਂ ਮੋਘੇ ਕਿਉਂ ਨਹੀਂ ਦੇ ਸਕਦੇ? ਇੱਕ ਵੱਡਾ ਸਵਾਲੀਆ ਚਿੰਨ੍ਹ ਆ। ਔਰ ਦੂਸਰੀ ਗੱਲ ਕਿ ਫੱਤਾ ਕੇਰਾ ਪਿੰਡ ਆ ਜਿਹੜਾ ਅਖੀਰ ਦੇ ਵਿੱਚ ਆ ਜਾਂਦਾ ਪੰਜਾਬ ਦਾ, ਜਿਹੜੀ ਸਰਹੰਦ ਫੀਡਰ ਦੇ ਉੱਪਰ ਸਿੰਚਾਈ ਕਰਦੇ ਆ, ਪਰ ਟੈਕਨੀਕਲੀ ਤਰੀਕੇ ਦੇ ਨਾਲ ਜੇਕਰ ਦੇਖੀਏ ਤਾਂ ਉਦੋਂ 150 ਕਿਲੋਮੀਟਰ ਪਿੱਛੇ ਸਰਹੰਦ ਫੀਡਰ ਪਾਣੀ ਚੱਲਦਾ। ਗੁਰੂਸਰ ਮੋੜੀਆ ਵਰਗੇ ਪਿੰਡਾਂ ਦੇ ਵਿੱਚ ਵੀ ਜਿਹੜਾ ਜੇਕਰ ਇਹਨਾਂ ਦੀ ਟੈਕਨੀਕਲ ਤਰੀਕੇ ਦੇ ਨਾਲ ਆਪਾਂ ਉਹਨੂੰ ਪੜਚਾਲ ਕਰਗੇ ਤਾਂ ਗੁਰੂਸਰ ਮੋਰੀਏ ਵਰਗੇ ਪਿੰਡਾਂ ਦੇ ਵਿੱਚ ਵੀ ਸਰਹੰਦ ਫੀਡਰ ਨਹਿਰ ਦਾ ਪਾਣੀ ਚੱਲਦਾ। ਤਾਂ ਸਾਡਾ ਪਾਣੀ ਤਾਂ ਅੱਗੇ ਹੀ ਸਾਡੇ ਕੋਲੇ ਬਹੁਤ ਆ, ਬਫਰ ਆ, ਸਾਨੂੰ ਉਹੀ ਸਾਂਭਣ ਵਾਸਤੇ ਦੇ ਦੇਣ।
ਮੁੱਖ ਮੰਤਰੀ ਕਹਿੰਦੇ ਆ ਕਿ ਇਹ ਕ੍ਰਾਂਤੀਕਾਰੀ ਕਦਮ ਹੈ, ਇਹਦੇ ਨਾਲ ਮਾਲਵੇ ਦੇ ਜਿਹੜੀ ਹੈਗੀ ਆ ਉਹ ਜੀਵਨ ਰੇਖਾ ਬਦਲੂਗੀ। ਤੁਸੀਂ ਇਸ ਚੀਜ਼ ਦਾ ਫਿਰ ਵਿਰੋਧ ਕਿਉਂ ਕਰ ਰਹੇ ਹੋ ਜੇ ਮੁੱਖ ਮੰਤਰੀ ਇਸ ਤਰੀਕੇ ਦਾ ਭਰੋਸਾ ਰੱਖਦੇ ਆ ਕਿ ਮਾਲਵੇ ਖੇਤਰ ਦੀ ਤਕਦੀਰ ਬਦਲੂਗੀ?
ਹਾਂ, ਤਾਂ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਵਾਕਿਆ ਜਿਹੜੀ ਹੈਗੀ ਆ ਮਾਲਵੇ ਦੀ ਜੀਵਨ ਰੇਖਾ ਬਦਲ ਜੂਗੀ। ਇਦੋਂ ਪਹਿਲਾਂ ਤਾਂ ਇੱਕ ਕੈਂਸਰ ਟ੍ਰੇਨ ਚੱਲਦੀ ਸੀ, ਜਦੋਂ ਇਹ ਬੁੱਢੇ ਦਰਿਆ ਦਾ ਪਾਣੀ ਲੈ ਕੇ ਆਉਣਗੇ ਤਾਂ ਬੜੀਆਂ ਜਿਹੜੀਆਂ ਟ੍ਰੇਨਾਂ ਚੱਲਣਗੀਆਂ, ਬੁੱਢੇ ਬਜ਼ੁਰਗ ਜਵਾਨ ਸਾਰੇ ਜਿਹੜੇ ਨੇ ਪਿੰਡ ਛੱਡ ਛੱਡ ਵਿਹਲੇ ਕਰ ਦੇਣਗੇ। ਮੁੱਖ ਮੰਤਰੀ ਦੀ ਸੋਚ ਨਾਲ ਬਿਲਕੁਲ ਸਹਿਮਤ ਆ ਕਿ ਬੜਾ ਸੋਹਣਾ ਕੰਮ ਇਹ ਕਰ ਰਹੇ ਆ ਕਿ ਬੁੱਢੇ ਦਰਿਆ ਦਾ ਜਿਹੜਾ ਪਾਣੀ ਆ ਉਹ ਕੱਸੀ ਦੇ ਵਿੱਚ ਦੀ ਲਿਆ ਕੇ ਤੇ ਛੱਡ ਦੇਣਗੇ ਤੇ ਮਾਲਵੇ ਦੀ ਰੂਪਰੇਖਾ ਤਾਂ ਆਪੇ ਬਦਲੀ ਜਾਣੀ ਆ। ਹੁਣ ਇਹਨਾਂ ਤੋਂ ਇਹ ਅਸੀਂ ਪੁੱਛ ਗਏ ਕਿ ਸਾਡੇ ਮੂੰਹ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਹੋਵੇ। ਪਹਿਲਾਂ ਸਾਡੇ ਅੱਗੇ ਦੋ ਨਹਿਰਾਂ ਹੈਗੀਆਂ ਨੇ, ਅਸੀਂ ਉਹਦੇ ਵਾਸਤੇ ਜ਼ਮੀਨਾਂ ਦਿੱਤੀਆਂ, ਜ਼ਮੀਨਾਂ ਬਾਅਦ ਦੇ ਵਿੱਚ ਉੱਥੇ ਬਣੀਆਂ ਨਹੀਂ, ਤਾਂ ਉਹਦੀ ਸਮਰੱਥਾ ਵੀ ਹੈਗੀ ਆ ਕਿ ਉਹਦੇ ਵਿੱਚ ਪਾਣੀ ਵਧਾਇਆ ਜਾ ਸਕਦਾ। ਤਾਂ ਇਹ ਨਵੀਂ ਤੀਜੀ ਨਹਿਰ ਜ਼ਹਿਰ ਰੂਪੀ ਦੇ ਰਹੇ ਆ, ਤਾਂ ਅਸੀਂ ਇਹਦਾ ਵਿਰੋਧ ਨਾ ਕਰਕੇ ਤਾਂ ਕੀ ਕਰਗੇ? ਅਸੀਂ ਇਹ ਕਹਿੰਦੇ ਹਾਂ ਕਿ 2 ਮਿੰਟ ਸਾਡੇ ਨਾਲ ਮੀਟਿੰਗ ਕਰੇ ਮੁੱਖ ਮੰਤਰੀ ਜਾਂ ਇਹਨਾਂ ਦਾ ਜਿਹੜਾ ਸੈਕਟਰੀ ਕ੍ਰਿਸ਼ਨ ਕੁਮਾਰ ਆ, ਜੇ ਸਾਡੇ ਸਵਾਲਾਂ ਤੋਂ ਨਾ ਭੱਜੇ ਤਾਂ ਅਸੀਂ ਜਿਹੜਾ ਹੈਗਾ ਇਹਦਾ ਵਿਰੋਧ ਕਰਨਾ ਛੱਡ ਦਿਆਂਗੇ।
ਤੁਹਾਡੇ ਸੰਘਰਸ਼ ਦੀ ਰੂਪਰੇਖਾ ਕੀ ਹੈ ਜੀ?
ਸਾਡੇ ਜਿਹੜੇ ਸੰਘਰਸ਼ ਦੀ ਰੂਪਰੇਖਾ ਜਿਹੜੀ ਉਹ ਪੀਸਫੁਲ ਬਿਲਕੁਲ ਕਾਨੂੰਨੀ ਤਰੀਕੇ ਦੇ ਨਾਲ ਰਹੂਗੀ। ਅਸੀਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਦੇ ਰਾਹੀਂ, ਧਰਨਿਆਂ ਮੁਜ਼ਾਹਰਿਆਂ ਦੇ ਰਾਹੀਂ ਚੇਤਾਵਨੀ ਦੇ ਕੇ ਸਰਕਾਰ ਤੋਂ ਜਿਹੜਾ ਹੈਗਾ ਇਹ ਕਦਮ ਪਿੱਛੇ ਹਟਾਵਾਂਗੇ। ਪਰ ਉੱਥੇ ਹੀ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਪਹਿਲਾਂ ਵੀ ਨਹਿਰੀ ਪਾਣੀ ਦੀ ਮੰਗ ਕਰਦੇ ਸੀ, ਕਰਦੇ ਹਾਂ ਔਰ ਕਰਦੇ ਰਹਾਂਗੇ। ਸਾਨੂੰ ਨਹਿਰੀ ਪਾਣੀ ਚਾਹੀਦਾ, ਪਰ ਸਹੀ ਤਰੀਕੇ ਦੇ ਨਾਲ। ਜੇਕਰ ਸਰਹੰਦ ਫੀਡਰ ਚੌੜੀ ਕਰ ਸਕਦੇ ਆ ਉਹਨੂੰ ਕਰਨ, ਜੇਕਰ ਰਾਜਸਥਾਨ ਜ਼ਮੀਨ ਦੇ ਰਹੀ ਆ ਤਾਂ ਫਿਰ ਉਹ ਪਾਣੀ ਕਿਉਂ ਨਹੀਂ? ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਸਰਹੰਦ ਫੀਡਰ ਦੇ ਵਿੱਚ ਵਾਧਾ ਕੀਤਾ ਜਾਵੇ, ਪਾਣੀ ਦੀ ਸਮਰੱਥਾ ਵਧਾਈ ਜਾਵੇ, ਨਾ ਕਿ ਮਾਲਵਾ।
ਬਾਈ ਜੀ, ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਮਾਲਵਾ ਨਹਿਰ ਦੇ ਕੰਮ 'ਚ ਦੇਰੀ ਨੂੰ ਜਿਹੜੀ ਹੈਗੀ ਉਹ ਮੁੱਖ ਮੰਤਰੀ ਜਾਂ ਸਰਕਾਰ ਦੀ ਆਲੋਚਨਾ ਕਰ
ਦੇਖੋ ਜੀ, ਉਹ ਤਾਂ ਉਹਨਾਂ ਦਾ ਨਾ ਸਿਆਸੀ ਜਿਹੜਾ ਟਰੋਲ ਹੁੰਦਾ ਤਾਂ ਇਹਨਾਂ ਨੇ ਕਰਨਾ ਹੀ ਹੁੰਦਾ। ਸਿਆਸਤ ਹਰ ਇੱਕ ਨੇ ਚਮਕਾਉਣੀ ਆ, ਹਰ ਇੱਕ ਨੇ ਕਹਿਣਾ ਕਰਨਾ ਸੀ ਵੀ ਉਹ ਵੀਡੀਓ ਦੇਖਦੇ ਆ ਕਿ ਮਾਲਵਾ ਨਹਿਰ 'ਚ ਵੱਧ ਪਾਣੀ ਆ ਗਿਆ ਤੇ ਬੀਐਮ ਦੀ ਜਿਹੜੀ ਹੈਗੀ ਆ ਉਹ ਫੈਕਟਰੀ ਡੁੱਬ ਗਈ ਆ, ਸਾਰਾ ਕੁਝ ਹੁੰਦਾ। ਇਹ ਤਾਂ ਰਾਜਨੀਤਿਕ ਲੋਕ ਨੇ, ਇਹਨਾਂ ਨੂੰ ਸਿਰਫ ਆਪਦੀ ਕੁਰਸੀ ਦੀ ਦਾਅਵੇਦਾਰੀ ਚਾਹੀਦੀ ਆ ਤੇ ਨਾ ਕਿ ਲੋਕਾਂ ਦਾ ਜਿਹੜਾ ਹੈਗਾ ਪੱਖ ਜਾਂ ਵਿਪੱਖ ਆ। ਇਹ ਲੋਕਾਂ ਦੀ ਕੁਸ਼ਲਤਾ ਲਈ ਕਦੇ ਵੀ ਕੰਮ ਨਹੀਂ ਕਰਦੇ। ਹੁਣ ਵੇਖੋ 2300 ਕਰੋੜ ਦਾ ਕੰਮ ਚੱਲੂਗਾ ਤਾਂ ਇਹਨਾਂ ਨੂੰ ਕੁਝ ਬਣੂਗਾ? ਆ ਸਾਫ਼ ਗੱਲ ਹੀ ਇੱਥੇ ਮੁੱਕ ਜਾਂਦੀ ਹੈ।
ਹੈ ਵੀ ਜਿਹੜਾ ਮਾਲਵਾ ਕੀ ਸਿਰਫ ਤੁਸੀਂ ਫਰੀਦਕੋਟ ਬਠਿੰਡੇ ਨੂੰ ਗਿਣਦੇ ਹੋ, ਮਾਲਵੇ ਦੇ ਵਿੱਚ ਮੋਗਾ, ਬਰਨਾਲਾ, ਇਹ ਸਾਰੇ ਜ਼ਿਲ੍ਹੇ ਆਉਂਦੇ ਆ। ਜੇ ਇਹ ਨਹਿਰ ਬਣਾਉਣੀ ਹੈ, ਅਸੀਂ ਆਪ ਚਾਹੁੰਦੇ ਆ ਵੀ ਇਹ ਨਹਿਰ ਬਣੇ, ਪਰ ਬਣੇ ਸਹੀ ਤਰੀਕੇ ਨਾਲ, ਸਹੀ ਸਥਿਤੀਆਂ ਨੂੰ ਵੇਖਦੇ ਹੋਏ, ਜਿਹੜੇ ਏਰੀਏ ਦਾ ਪਾਣੀ 200-300 ਫੁੱਟ ਡੂੰਘਾ ਜਾ ਚੁੱਕਾ ਉੱਥੇ ਬਣੇ। ਇਹ ਨਹਿਰ ਮੋਗੇ ਦੇ ਉੱਤੋਂ ਦੀ ਨਿਕਲੇ, ਮੋਗਾ ਬਰਨਾਲਾ ਹੁੰਦੇ ਅੱਗੇ ਜਾ ਕੇ ਸੰਗਰੂਰ ਨੂੰ ਜਾਵੇ, ਉਹ ਵੀ ਮਾਲਵਾ, ਕੱਲਾ ਮਾਲਵਾ ਦੋ ਨਹਿਰਾਂ, ਜਿੱਥੇ ਮਾਲਵੇ 'ਚ ਦੋ ਨਹਿਰਾਂ ਪਹਿਲਾਂ ਹੈਗੀਆਂ, ਇਹ ਉੱਥੋਂ ਦੀ ਨਹਿਰ ਬਣੇ ਤਾਂ ਦੋ ਪਾਸੇ ਸਿੰਚਾਈ ਹੋਊਗੀ। ਇੱਥੇ ਹੋਊਗੀ ਇੱਕ ਪਾਸੇ, ਜਿੱਥੇ ਆਲਰੇਡੀ ਪਹਿਲਾਂ ਹੀ ਲੋਕਾਂ ਦੀ ਸਿੰਚਾਈ ਹੋ ਰਹੀ ਹੈ।
ਇਹ ਸਮਝਣ ਦੀ ਲੋੜ ਆ, ਇੱਕ ਮਤਲਬ ਢੋਂਗ ਨਾ ਰਚਿਆ ਜਾਵੇ, ਸਹੀ ਸਹੀ ਸਥਿਤੀਆਂ ਤੇ ਕੰਮ ਹੋਵੇ, ਮੋਗੇ ਦੇ ਉੱਤੋਂ ਦੀ ਨਹਿਰ ਨਿਕਲੇ ਜਿਹਦੇ ਨਾਲ ਸਾਰੇ ਲੋਕਾਂ ਨੂੰ ਸਿੰਚਾਈ ਮਿਲ ਸਕੇ। ਤੇ ਤੁਸੀਂ ਮੋਗੇ ਲੋਕਾਂ ਦਾ ਸਰਵੇ ਵੀ ਕਰੋ, ਉਹਨਾਂ ਦੀ ਮੰਗ ਵੀ ਹੈ, ਸਾਡੇ ਲੋਕਾਂ ਦੀ ਤਾਂ ਮੰਗ ਹੀ ਹੈ ਨਹੀਂ ਸੀ ਵੀ ਇਹ ਨਹਿਰ ਕੱਢੀ ਜਾਵੇ। Thank you.
ਹਾਂਜੀ, ਜਿਹੜੀ ਮਾਲਵਾ ਨਹਿਰ ਕੱਢ ਰਹੇ ਆ, ਇਹ ਸਾਡੇ ਮੰਨ ਲਓ ਬਹੁਤ ਮੰਦਭਾਗਾ। ਸਾਨੂੰ ਮੁੱਖ ਮੰਤਰੀ ਤੇ ਪਹਿਲਾਂ ਸਾਰੇ ਪੰਜਾਬ ਨੇ ਬੜੇ ਉਮੀਦਾਂ ਤੇ ਆਸਾਂ ਤੇ ਬਦਲਾਅ ਦੇ ਚੱਕਰ ਦੇ ਵਿੱਚ ਲਿਆਂਦਾ ਸੀ। ਹੁਣ ਮੈਨੂੰ ਲੱਗਦਾ ਵੀ ਕੋਈ ਵੀ ਪੰਜਾਬ ਦਾ ਜਿਹੜਾ ਬਖਸ਼ਿੰਦਾ, ਜਿਹੜਾ ਪੰਜਾਬ ਨਾਲ ਪਿਆਰ ਕਰਨ ਵਾਲਾ, ਪੰਜਾਬ ਦੀ ਰੂਹ ਨਾਲ ਪੰਜਾਬੀਅਤ ਨੂੰ ਸਮਝਦਾ, ਉਹ ਸਾਰੇ ਇਸ ਗੱਲ ਤੋਂ ਚਾਲੂ ਹੋ ਚੁੱਕੇ ਆ। ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਗਈ ਹੈ ਵੀ ਇਹ ਪੰਜਾਬ ਦਾ ਹੁਣ ਮੁੱਖ ਮੰਤਰੀ ਰਿਹਾ ਹੀ ਨਹੀਂ। ਇਹਨਾਂ ਦੀਆਂ ਉਹ ਪਿਛਲੇ ਦਿਨੀ ਸਾਰੀਆਂ ਤੁਸੀਂ ਹਰਕਤਾਂ ਦੇਖ ਲਓ, ਜੋ ਬਜਟ ਦੇ ਵਿੱਚ ਗੱਲਬਾਤ 'ਚ ਸਾਰਾ ਤੁਹਾਡੇ ਸਾਹਮਣੇ ਆ। ਮੈਂ ਇਸ ਵਿਸ਼ੇ ਦੇ ਸੰਬੰਧ 'ਚ, ਮਾਲਵਾ ਨਹਿਰ ਦੇ ਸੰਬੰਧ 'ਚ ਕਹਿਣਾ ਚਾਹੁੰਦਾ, ਇਹਦੀ ਨਾ ਲੋੜ ਹੈ, ਨਾ ਇਹਦੀ ਲੋੜ ਸੀਗੀ। ਲੋਕ ਹਰ ਇੱਕ ਬੰਦੇ ਹਮੇਸ਼ਾ ਪੰਜਾਬ ਦੇ ਲੋਕ ਪੰਜਾਬ ਵਾਸਤੇ ਪਾਣੀ ਵਾਸਤੇ ਲੜਦੇ ਰਹੇ ਆ, ਪਰ ਇਹ ਜਿਹੜਾ ਸਾਨੂੰ ਸਿਰਫ ਤੇ ਸਿਰਫ ਇੱਕ ਗੰਦਾ ਨਾਲੇ ਦਾ ਪਾਣੀ, ਜੇ ਆਪਾਂ ਬੁੱਢੇ ਦਰਿਆ ਦਾ ਕੈਂਸਰ ਵਾਲਾ, ਜਿਵੇਂ ਪ੍ਰਧਾਨ ਜੀ ਸਾਡੇ ਨੇ ਦੱਸਿਆ, ਉਹੀ ਇਕੱਲਾ ਸਾਨੂੰ ਪਾਣੀ ਦੇ ਰਹੇ ਆ। ਮੈਂ ਪ੍ਰਧਾਨ ਮਾਨ ਸਾਹਿਬ ਨੂੰ ਆਪਦੀ ਜਥੇਬੰਦੀ ਵੱਲੋਂ, ਆਪਣੇ ਵੱਲੋਂ ਔਰ ਸਮੁੱਚੇ ਤਮਾਮ ਵੱਲੋਂ ਬੇਨਤੀ ਕਰਦਾ ਵੀ ਥੋੜਾ ਜਿਹਾ ਆਪਦੇ ਦਿਮਾਗ ਦੇ ਉੱਤੋਂ ਪਰਦਾ ਚੱਕ। ਆਪਾਂ ਨੂੰ ਲੋੜ ਪੰਜਾਬ ਦੀ ਆ, ਪੰਜਾਬੀਅਤ ਦੀ ਆ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪੰਜਾਬ ਐਡੇ ਸਿਰ ਤੇ ਉੱਤੇ ਬਿਠਾਇਆ ਤੇ ਤੁਸੀਂ ਉਹਨਾਂ ਦਾ ਕੁਛ ਨਾ ਕੁਛ ਪੱਖ ਜ਼ਰੂਰ ਰੱਖੋ। ਠੀਕ ਆ, ਤੁਹਾਡੀਆਂ ਯਾਰੀਆਂ ਦਿੱਲੀ ਵਾਲਿਆਂ ਨਾਲ ਜਾਂ ਹੋਰਾਂ ਨਾਲ, ਉਹ ਵੀ ਆਪਦੀਆਂ ਪੁਗਾਓ। ਸੋ ਮੈਂ ਬੇਨਤੀ ਕਰਦਾ ਆਪਦੇ ਵੱਲੋਂ ਮਾਨ ਸਰਕਾਰ ਨੂੰ ਵੀ ਇਹਦੀ ਨਹੀਂ ਲੋੜ, ਇਹਦਾ ਟਾਲਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਜਿਹੜੀ ਮਾਲਵਾ ਨਹਿਰ ਬਣ ਰਹੀ ਹੈ ਮਾਲਵਾ ਦੇ ਨਾਂ ਤੇ, ਕੀ ਜਿਹੜੇ ਤਿੰਨ ਤਹਿਸੀਲਾਂ, ਸਬ ਤਹਿਸੀਲਾਂ ਹੈ, ਚਾਰ, ਇਹੀ ਮਾਲਵਾ ਚ ਆਉਂਦੀਆਂ? ਕਿ ਮੋਗਾ, ਬਰਨਾਲਾ, ਭਦੌੜ, ਸੰਗਰੂਰ ਇਹ ਨਹੀਂ ਆਉਂਦੇ? ਇਹ ਮਾਲਵਾ, ਪੂਰਾ ਮਾਲਵਾ ਕਵਰ ਕਰਨਾ ਤਾਂ ਉਹ ਨਹਿਰ ਉੱਥੋਂ ਦੀ ਨਿਕਲਣੀ ਚਾਹੀਦੀ ਹੈ। ਸਾਡੇ ਕੋਲ ਦੋ ਨਹਿਰਾਂ ਪਹਿਲਾਂ ਨਿਕਲੀਆਂ, ਉਹ 'ਚ ਆਲਰੇਡੀ ਸਾਨੂੰ ਪਾਣੀ ਵਧੀਆ ਮਿਲ ਰਿਹਾ, ਕੋਈ ਸਾਡੀ ਸ਼ਿਕਾਇਤ ਨਹੀਂ ਉਸ ਪਾਣੀ ਸੰਬੰਧੀ। ਫਿਰ ਇਹ ਮਾਲਵਾ ਤੀਜੀ ਕਿਉਂ ਕੱਢ ਰਹੇ ਆ? ਇੱਕ ਸਿਰਫ ਇਹ ਆਪਦਾ ਜਿਵੇਂ ਆਪਾਂ ਅੱਗੇ ਗੱਲ ਕਰ ਰਹੇ ਹਾਂ, ਵੋਟਾਂ ਦੀ ਖਾਤਰ ਇੱਕ ਮਾਲਵੇ ਦੇ ਨਾਂ ਦੇ ਕੇ ਮਾਲਵਾ ਨਹਿਰ ਬਣਾ ਰਹੇ, ਹੋਰ ਇਹ 'ਚ ਕੁਛ ਨਹੀਂ, ਨੁਕਸਾਨ ਹੀ ਨੁਕਸਾਨ ਹੈ। ਪਾਣੀ ਦਾ ਵੀ ਨੁਕਸਾਨ ਹੈ, ਜਿਹੜਾ ਉਹ ਗੰਦਾ ਨਾਲਾ ਆਉਣਾ ਉਹ ਸਾਰਾ ਇਸੇ ਨਹਿਰ 'ਚ ਪਾਉਣਾ। ਇਹ ਗਾਰਡ ਨਹਿਰ ਬਣਾ ਰਹੇ ਆ, ਅਸਲ ਦੇ ਵਿੱਚ ਇਹ ਰਾਜਸਥਾਨ ਨੂੰ ਗਾਰਡ ਨਹਿਰ ਬਣਾ ਰਹੇ ਆ। ਰਾਜਸਥਾਨ ਵਾਸਤੇ ਗਾਰਡ ਨਹਿਰ ਬਣੀ ਕਿ ਉਹਨਾਂ ਨੂੰ ਫਿਲਟਰ ਕਰਕੇ ਪਾਣੀ ਦੇਣਾ, ਅਸਲੀ ਪਾਣੀ ਉੱਧਰ ਜਾਣਾ, ਜਿਹੜਾ ਗੰਦੇ ਨਾਲੇ ਦਾ ਪਾਣੀ ਉਹ ਇਸ ਨਹਿਰ ਦੇ ਵਿੱਚ ਉਹਨਾਂ ਦੀ ਹਿਫਾਜ਼ਤ ਵਾਸਤੇ ਬਣਾ ਰਹੇ ਆ, ਹੋਰ ਕੋਈ ਗੱਲ।